ਤੇ ਜੇ ਮੰਨ ਲਓ ਕਿਸੇ ਵੀਰ ਨੇ ਬਣਾਉਣੀ ਵੀ ਹੈ, 42 ਫੁੱਟ ਦਾ ਕੋਈ ਪਲਾਟ ਹੋਵੇ, ਮੰਨ ਲਓ ਛੋਟੀ ਫੈਮਿਲੀ ਵਾਸਤੇ ਬਹੁਤ ਸੋਹਣੀ ਕੋਠੀ ਬਣੀ ਹੈ, ਕਲਾਸੀਕਲ ਲੁੱਕ ਦੀ ਕੋਠੀ ਬਣੀ।
ਠੀਕ ਹੈ। ਟੋਟਲ ਖਰਚਾ ਬਾਈ ਜੇ ਦੇਖੀਏ ਆਪਾਂ 2000 ਏਰੀਆ ਇਹ ਸਾਰਾ ਕਿੰਨਾ ਕੁ ਆ ਗਿਆ ਬਾਈ ਹੁਣ ਤੱਕ?
2000। ਹੁਣ ਤੱਕ ਵੀਰੇ 20 ਤੋਂ 21 ਲੱਖ ਰੁਪਇਆ ਖਰਚਾ ਆ ਗਿਆ।
20 ਤੋਂ 21 ਲੱਖ ਰੁਪਇਆ ਆ ਗਿਆ। ਠੀਕ ਹੈ ਬਾਈ।
35 ਬਾਈ 42 ਥੱਲੜਾ ਏਰੀਆ ਆਪਣਾ ਬਣਦਾ 1500 ਸੁਕੇਅਰ ਫੁੱਟ ਤੇ ਉੱਪਰ ਆਪਣਾ 500 ਸੁਕੇਅਰ ਫੁੱਟ ਬਣਦਾ ਜੀ।
ਤੇ ਮਟੀਰੀਅਲ ਕਿਹੜਾ ਕਿਹੜਾ ਯੂਜ਼ ਕੀਤਾ ਬਾਈ ਇਹਦੇ ਚ?
ਵੀਰੇ ਟਾਟਾ ਦਾ ਤਾਂ ਸਰੀਆ ਵਾ ਤੇ ਅਲਟਰਾਟੈਕ ਸੀਮੈਂਟ ਆ ਧਾਮ ਤੇ।
ਤੇ ਚਗਾਠਾਂ ਬਾਈ? 2000 ਸੁਕੇਅਰ ਫੁੱਟ ਏਰੀਆ ਦੇ ਵਿੱਚ ਬਣੀ ਹੋਈ ਕੋਠੀ ਹੈ ਜਿਹੜੀ ਆਪਾਂ ਦਿਖਾ ਰਹੇ ਹਾਂ ਤੁਹਾਨੂੰ। ਫਰੰਟ ਦੇਖ ਰਹੇ ਹੋ ਤੁਸੀਂ, ਇਧਰੋਂ ਵੀ ਦੇਖ ਰਹੇ ਹੋ, ਦੋ ਪਾਸੇ ਫਰੰਟ ਦਿੱਤਾ ਹੋਇਆ ਜੀ। ਤੇ ਬਾਈ ਨਾਲ ਗੱਲ ਕਰਾਂਗੇ, ਇਹ ਭਰਾ ਨੇ ਇਹ ਬਣਾਈ ਹੈ, ਠੇਕੇਦਾਰ ਹੈ ਬਾਈ। ਤੇ ਕਿੰਨਾ ਏਰੀਆ, ਕਿੰਨੀ ਚੌੜਾਈ ਹੈ, ਕਿੰਨੀ ਲੰਬਾਈ ਹੈ, ਖਰਚੇ ਦੀ ਵੀ ਆਪਾਂ ਗੱਲਬਾਤ ਕਰਾਂਗੇ ਬਾਈ ਹੋਰਾਂ ਨਾਲ ਜਿਨ੍ਹਾਂ ਦੀ ਇਹ ਕੋਠੀ ਆ। ਤੇ ਬਾਈ ਪਹਿਲਾਂ ਤਾਂ ਆਪਣਾ ਨਾਮ ਦੱਸੋ ਜੀ।
ਗੁਰਵਿੰਦਰ ਸਿੰਘ ਜੀ।
ਤੇ ਆਪਣਾ ਬਾਈ ਜੀ ਕਿੰਨੀ ਏਰੀਆ ਦੇ ਵਿੱਚ ਇਹ ਕੋਠੀ ਬਣੀ ਹੈ, ਟੋਟਲ ਏਰੀਆ ਤੇ ਚੌੜਾਈ ਲੰਬਾਈ ਜ਼ਰੂਰ ਦੱਸ ਦਿਓ ਜੀ।
ਇਹ 35 ਬਾਈ 42 ਚ ਬਣੀ ਹੈ ਜੀ ਕੋਠੀ।
ਜੀ ਬਾਈ,
ਥੱਲੇ 1500 ਸੁਕੇਅਰ ਫੁੱਟ ਬਣਿਆ ਜੀ, 500 ਸੁਕੇਅਰ ਫੁੱਟ ਉੱਤੇ ਬਣਿਆ ਜੀ।
ਠੀਕ ਹੈ ਜੀ। ਤੇ ਦੋਸਤੋ 35 ਬਾਏ 42 ਦਾ ਪਲਾਟ ਹੋਵੇ ਜੇ ਕਿਸੇ ਭਰਾ ਕੋਲੇ, ਤਾਂ ਇਦਾਂ ਦਾ ਇੱਕ ਛੋਟਾ ਜਿਹਾ ਘਰ 2000 ਸੁਕੇਅਰ ਫੁੱਟ ਦਾ ਬਣ ਸਕਦਾ ਨਾ ਬਾਈ।
ਹਾਂਜੀ ਹਾਂਜੀ
ਥੱਲੇ 1500 ਏਰੀਆ ਬਣਾਈਏ ਜੇ 500 ਤਾਂ ਬਣਾਈਏ।
ਹਾਂਜੀ।
ਤੇ ਆ ਜਾਓ ਆਪਾਂ ਦਿਖਾਉਣੇ ਆ ਬਾਈ, ਉੱਪਰ ਪਾਵੇ ਵਗੈਰਾ ਲੱਗੇ ਨੇ, ਐਲੀਵੇਸ਼ਨ ਤੁਸੀਂ ਦੇਖ ਸਕਦੇ ਹੋ, ਬਾਈ ਹੋਰਾਂ ਦਾ ਕੀਤਾ ਕੰਮ ਤੁਸੀਂ ਦੇਖ ਸਕਦੇ ਹੋ। ਇਹਦੇ 'ਚ ਪੀਓਪੀ ਹੋਈ ਹੋਈ ਹੈ ਤੇ ਬਾਕੀ ਪਲਾਸਟਰ ਹੋਈ ਹੈ ਸਾਰੀ।
ਪੀਓਪੀ ਹੋ ਗਈ, ਮੰਨ ਲਓ ਹੁਣ ਟਾਇਲ ਦੀ ਦੂਆ ਆਪਾਂ ਲਾਉਣੀ ਟਾਇਲ ਤੇ ਸਰਾਧਾ ਕਰਕੇ ਖੜੇ ਸੀ ਹੁਣ।
ਠੀਕ ਹੈ ਬਾਈ, ਠੀਕ ਹੈ, ਠੀਕ ਹੈ ਬਾਈ, ਠੀਕ ਹੈ।
ਹਾਂਜੀ।
ਤੇ ਆਪਾਂ ਡਿਜ਼ਾਈਨ ਦਿਖਾਉਣੇ ਆ ਬਾਈ ਸਾਰਾ। ਇੱਧਰ ਡਰਾਇੰਗ ਰੂਮ ਆ ਗਿਆ ਬਾਈ, 1500 ਏਰੀਆ ਦੇ ਵਿੱਚ ਬਣਿਆ, ਬਹੁਤ ਸੋਹਣਾ ਡਿਜ਼ਾਈਨ ਦਿਖਾਉਣੇ ਆ ਬਾਈ ਤੁਹਾਨੂੰ ਆਪਾਂ ਸਾਰਾ।
ਇਹ ਡਰਾਇੰਗ ਰੂਮ ਆ ਗਿਆ ਜੀ,
ਤੇ ਇੱਧਰ ਬਾਈ
ਇਹ ਰੂਮ ਆ ਗਿਆ ਜੀ,
ਲੌਬੀ ਦੇ ਵਿੱਚੋਂ ਆਪਾਂ ਪਹਿਲਾਂ ਦਿਖਾਤਾ ਜੀ ਡਰਾਇੰਗ ਰੂਮ, ਫਿਰ ਦਿਖਾਤਾ ਬੈੱਡਰੂਮ ਦੂਜਾ। ਤੇ ਇੱਧਰ ਬਾਈ ਕਿਚਨ।
ਇਹ ਕਿਚਨ ਆ ਗਿਆ ਜੀ,
ਹੁਣ ਬਾਈ ਇੱਧਰੋਂ ਦਿਖਾ ਦਿਓ, ਆਹ ਕਿਚਨ ਆ ਗਿਆ ਬਾਈ। ਇੱਧਰ ਬਾਈ ਜੀ,
ਇਹ ਵੀ ਰੂਮ ਹੈ ਜੀ। ਇਹ 'ਚ ਤਿੰਨ ਰੂਮ ਦਿੱਤੇ ਨੇ ਜੀ ਆਪਾਂ।
ਠੀਕ ਹੈ ਬਾਈ, ਠੀਕ ਹੈ। ਇੱਕ ਹੋਰ ਵੀ ਦਿਖਾਉਣਾ ਆਪਾਂ ਹੈ ਨਾ।
ਹਾਂਜੀ ਹਾਂਜੀ
ਤੇ ਕੀ ਹੋ ਗਿਆ ਬਾਈ, ਖੁੱਲੀ ਲੌਬੀ ਹੈ ਬਾਈ। ਜੇ 35 ਬਾਏ 42 ਦਾ ਪਲਾਟ ਹੈਗਾ ਤਾਂ ਕਿਸੇ ਬੰਦੇ ਨੂੰ ਇਹ ਦੇਖ ਕੇ ਬਾਹਰੋਂ ਕੋਠੀ ਅੰਦਰੋਂ ਦੀ ਕੋਠੀ ਤਾਂ ਇੱਕ ਐਸਟੀਮੇਟ ਜਿਹਾ ਆਜੂ ਵੀ ਆਪਾਂ ਵੀ ਆਪਣਾ ਘਰ ਵੀ ਇਹੋ ਜਿਹਾ ਬਣ ਸਕਦਾ ਜਿਹਨੇ ਬਣਾਉਣਾ ਹੋਵੇ ਨਾ।
ਹਾਂਜੀ ਹਾਂਜੀ ਹਾਂਜੀ
ਤੇ ਆਹ ਲੌਬੀ ਨਾਲ ਅਟੈਚ ਹੈ ਬਾਈ, ਵਾਸ਼ਰੂਮ ਹੋ ਗਿਆ। ਤੇ ਇੱਧਰੋਂ ਬਾਈ ਪਿੱਛੇ ਜੇ ਦਾ ਗੇਟ ਹੈ ਇੱਕ, ਇੱਕ ਆਹ ਬੈਡਰੂਮ ਹੋ ਗਿਆ।
ਹਾਂਜੀ। ਇਹ ਆਪਾਂ ਪਿੱਛੇ ਵੀ ਮੰਨ ਲਓ ਜੁਗਾੜ ਦਿੱਤੀ ਜੀ, ਮੰਨ ਲਓ ਪਿਛਲੇ ਵਿਹੜੇ 'ਚ ਜਾਣ ਨੂੰ।
ਠੀਕ ਹੈ ਬਾਈ, ਠੀਕ ਹੈ।
ਹਾਂਜੀ ਹਾਂਜੀ।
ਤਿੰਨ ਬੈਡਰੂਮ ਹੋ ਗਏ ਬਾਈ ਹੈ ਨਾ।
ਤਿੰਨ ਬੈੱਡਰੂਮ ਹੋ ਗਏ ਜੀ।
ਉੱਪਰ ਕੀ ਬਣਿਆ ਬਾਈ?
ਉੱਪਰ ਇੱਕ ਬੈੱਡਰੂਮ ਤੇ ਇੱਕ ਬਾਥਰੂਮ ਦਿੱਤਾ ਜੀ ਨਾਲ ਅਟੈਚ।
ਤੇ ਬਾਈ ਆਪਾਂ ਖਰਚੇ ਦੀ ਗੱਲ ਕਰਾਂਗੇ ਸਾਰੀ, ਕਿੰਨਾ ਹੋਇਆ ਬਾਈ ਹੋਰਾਂ ਤੋਂ ਪੁੱਛਾਂਗੇ ਜਿਨ੍ਹਾਂ ਦੀ ਇਹ ਕੋਠੀ ਆ। ਜਿਵੇਂ ਇੱਥੇ ਹੁਣ ਮਮਟੀ ਛੱਤੀ ਆ ਹਨਾ, ਜੇ ਏਰੀਆ 1500 ਸੁਕੇਅਰ ਫੁੱਟ ਥੱਲੋਂ ਆਪਾਂ ਦਿਖਾਤਾ ਕਿੰਨੇ ਬੈੱਡਰੂਮ ਨੇ ਸਾਰਾ, kitchen area, drawing room area ਤੇ ਬੈੱਡਰੂਮਾਂ ਦਾ ਏਰੀਆ ਹਨਾ।
ਹਾਂਜੀ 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 ਹਾਂਜੀ
ਤੇ ਉੱਪਰ ਵਾਲਾ ਜਿਹੜਾ ਪੋਰਸ਼ਨ ਆ ਬਾਈ, ਇਹਦੇ ਤੇ ਜ਼ਰੂਰ ਦਿਖਾਓ ਸਾਨੂੰ ਵੀ ਕੀ ਕੀ ਬਣਿਆ। ਜਿਵੇਂ ਕਿ ਆਹ ਇੱਧਰ ਪੌੜੀਆਂ ਛੱਤੀਆਂ ਹੋਈਆਂ।
ਹਾਂਜੀ। ਇਹਦੇ ਇੱਕ ਰੂਮ ਬਣਿਆ ਜੀ ਬਸ, ਇਹਦੇ ਨਾਲ ਆਪਾਂ ਬਾਥਰੂਮ ਅਟੈਚ ਕਰਿਆ ਤੇ ਮੂਹਰੇ ਇੱਕ ਬਾਲਕੋਨੀ ਕੱਢੀ ਆਪਣੇ।
ਅੱਛਾ, ਇੱਕ ਰੂਮ ਬਣਾ ਕੇ, ਠੀਕ, ਉਹ ਵੀ ਦਿਖਾ ਦਿਓ ਬਾਈ। ਤੇ ਕਹਿਣ ਦਾ ਮਤਲਬ ਇੱਕ ਉੱਪਰ ਰੂਮ ਬਣਾ ਕੇ ਆਪਾਂ ਇੱਕ ਆਹ ਹੋ ਗਿਆ ਵਾਸ਼ਰੂਮ ਅਟੈਚ, ਇੱਧਰ ਬਾਲਕੋਨੀ ਹੋ ਗਿਆ, ਬਾਲਕੋਨੀ ਉੱਧਰਲੇ ਪਾਸੇ ਗੇਟ ਰੱਖਤਾ ਨਾ ਬਾਈ।
ਹਾਂਜੀ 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 ਹਾਂਜੀ।
ਤੇ ਬਾਈ ਡਿਜ਼ਾਈਨ ਦਿਖਾ ਰਹੇ ਆ ਆਪਾਂ, ਤੁਹਾਡਾ ਕੀਤਾ ਹੋਇਆ ਕੰਮ ਦਿਖਾ ਰਹੇ ਆ। ਕਿਹਨੇ ਡਿਜ਼ਾਈਨ ਕੀਤੀ ਹੈ ਬਾਈ ਕੋਠੀ ਇਹ?
ਇਹ ਆਪਣੇ ਮਹਿਲ ਆਰਕੀਟੈਕਟ ਜੀ ਬਲਜਿੰਦਰ ਸਿੰਘ।
ਅੱਛਾ, ਉਹਨਾਂ ਨੇ ਕੀਤੀ ਹੈ।
ਹਾਂਜੀ ਹਾਂਜੀ
ਸੋਹਣਾ ਬਣਿਆ ਹੋਇਆ ਡਿਜ਼ਾਈਨ ਬਾਈ। ਤੇ ਜੇ ਤੁਸੀਂ ਵੀ ਮੰਨ ਕੇ ਚੱਲੋ ਇਦਾਂ ਦਾ ਡਿਜ਼ਾਈਨ ਕਰਾਉਣਾ ਹੋਵੇ ਆਪਣਾ ਘਰ, ਤਾਂ ਬਾਈ ਹੋਰਾਂ ਨੇ ਦੱਸਿਆ, ਬਲਜਿੰਦਰ ਬਾਈ ਹੋਰੀ ਵਧੀਆ ਕੰਮ ਕਰਦੇ ਨੇ ਤੇ ਭਰਾ ਹੋਰੀ ਕੋਠੀਆਂ ਬਣਾਉਂਦੇ ਆ ਜੀ।
ਹਾਂਜੀ।
ਬਾਈ ਇੱਕ ਚੀਜ਼ ਜ਼ਰੂਰ ਦੱਸੋ, ਆਪਾਂ ਜੇ ਕਿਤੇ ਕੋਠੀ ਬਣਾਉਣੀ ਆ, ਕਿੰਨੇ ਕੁ ਏਰੀਆ ਦੇ ਵਿੱਚ ਕੋਠੀ ਬਣਾ ਦੋਗੇ ਤੁਸੀਂ? ਕਿੰਨੇ ਕੁ ਦੂਰ ਤੱਕ ਆਪਣੇ ਤੁਹਾਡੇ ਏਰੀਆ ਤੋਂ?
ਆਪਾਂ ਜੀ ਲਗਭਗ ਆਪਣੇ 20 ਕੁ ਕਿਲੋਮੀਟਰ ਦੇ ਦਾਇਰੇ 'ਚ ਕੰਮ ਕਰਦੇ ਹਾਂ ਜ਼ਿਆਦਾਤਰ।
ਠੀਕ ਹੈ, ਬਾਹਰ ਨਹੀਂ?
ਅਤੇ ਫੋਨ ਆਪਾਂ ਨੂੰ ਨਹੀਂ, ਬਾਹਰ ਨਹੀਂ ਜੀ, ਮੰਨ ਲਓ ਫੋਨ ਆਪਾਂ ਨੂੰ ਆਉਂਦੇ ਬਹੁਤ ਨੇ ਜੀ, ਪਰ ਆਪਾਂ 20 ਕੁ ਕਿਲੋਮੀਟਰ ਦੇ ਦਾਇਰੇ 'ਚ ਆਪਣੇ ਕੋਲ ਕੰਮ ਬੁੱਕ ਰਹਿੰਦਾ ਜੀ।
ਠੀਕ ਹੈ ਬਾਈ, ਠੀਕ ਹੈ ਬਾਈ,
ਹੁਣ ਵੀ ਆਪਣੇ ਕੋਲ ਇੱਕ ਸਾਲ ਦਾ ਕੰਮ ਬੁੱਕ ਪਿਆ ਜੀ।
ਠੀਕ ਹੈ, ਠੀਕ ਹੈ ਬਾਈ, ਠੀਕ ਹੈ।
ਹਾਂਜੀ ਹਾਂਜੀ।
ਤੇ ਬਾਈ ਕੰਮ ਬਾਈ ਹੋਰਾਂ ਦਾ ਆਪਾਂ ਤੁਹਾਨੂੰ ਦਿਖਾਇਆ। ਬਾਕੀ ਦੋਸਤੋ ਇੱਕ ਗੱਲ ਹੋਰ ਹੈ, ਆਪਾਂ ਜਿਹੜੇ ਭਰਾਵਾਂ ਦਾ ਕੰਮ ਦਿਖਾਉਂਦੇ ਹਾਂ, ਕੋਈ ਠੇਕੇਦਾਰ ਭਰਾ ਹੈ, ਉਹ ਕੋਠੀ ਜਦੋਂ ਆਪਾਂ ਗੱਲ ਕਰਦੇ ਹਾਂ ਬਾਈ ਤੁਸੀਂ ਕਿੰਨੀ ਕੁ ਦੂਰ ਤੱਕ ਕੰਮ ਕਰਦੇ ਹੋ, ਕਿਉਂਕਿ ਸਾਡਾ ਪੁੱਛਣ ਦਾ ਫਰਜ਼ ਬਣਦਾ। ਕਿਸੇ ਮਿਸਤਰੀ ਨੇ ਬਾਈ ਬਾਹਰ ਕੰਮ ਕਰਨਾ ਹੁੰਦਾ, ਕਿਸੇ ਨੇ ਦੂਰ ਕਰਨਾ ਨਹੀਂ ਹੁੰਦਾ।
ਹਾਂਜੀ ਹਾਂਜੀ।
ਕਿਉਂਕਿ ਜੇ ਬਾਈ ਤੁਸੀਂ ਕੰਮ ਵੀ ਨਹੀਂ ਕਰਾਉਣਾ ਬਾਈ ਹੋਰਾਂ ਤੋਂ, ਤੁਹਾਡਾ ਏਰੀਆ ਦੂਰ ਹੈ, ਤਾਂ ਤੁਸੀਂ ਬਾਈ ਹੋਰਾਂ ਦਾ ਕੀਤਾ ਹੋਇਆ ਕੰਮ ਦੇਖੋਗੇ। ਕੰਮ ਦੇਖ ਕੇ ਤੁਹਾਨੂੰ ਨਾ ਆਪ ਨੂੰ ਥੋੜ੍ਹਾ ਜਿਹਾ ਇੱਦਾਂ ਆਈਡੀਆ ਆ ਜਾਂਦਾ ਵੀ ਮੇਰੇ ਵੀ ਘਰ ਦੇ ਵਿੱਚ ਮੈਂ ਆਹ ਚੀਜ਼ ਉਵੇਂ ਕਰਵਾਵਾਂ, ਜਿਹੜਾ ਵੀ ਮਿਸਤਰੀ ਲਾਵਾਂ, ਜਿਹੜਾ ਕੋਈ ਵੀ ਠੇਕੇਦਾਰ ਹੋਵੇ, ਬੰਦਾ ਦੇਖ ਕੇ ਉਹਨੂੰ ਆਈਡੀਆ ਆ ਜਾਊਗਾ ਵੀ ਮੈਂ ਵੀ ਇਹੋ ਜਿਹਾ ਕਰਾਉਣ ਦੀ ਕੋਸ਼ਿਸ਼ ਕਰਾਂ।
ਹਾਂਜੀ, ਅੰਦਾਜ਼ਾ ਹੋ ਜਾਂਦਾ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ, ਅੰਦਾਜ਼ਾ ਹੋ ਜਾਂਦਾ ਜੀ ਉਹਦੇ ਨਾਲ।
ਹਾਂ, ਆਪਣਾ ਮਕਸਦ ਇਹ ਹੁੰਦਾ ਵੀ ਆਪਾਂ ਬਾਈ ਹੋਰਾਂ ਦੇ ਕੀਤੇ ਹੋਏ ਕੰਮ ਦਿਖਾਈਏ ਤੇ ਤੁਹਾਨੂੰ ਨਵੇਂ ਨਵੇਂ ਡਿਜ਼ਾਈਨ ਹਰ ਰੋਜ਼ ਦਿਖਾਉਂਦੇ ਰਹੀਏ।
ਇੱਕ ਆਪਾਂ ਟੈਂਕੀ ਦੇ ਮੰਨ ਲਓ ਜਿਹੜੀ ਉਹ ਰੂਫਿੰਗ ਸ਼ੀਟ ਲਾਉਂਦੇ ਨੇ ਜੀ, ਜੇ ਇਹ ਬੰਦੇ ਮੰਨ ਲਓ ਨਹੀਂ ਲਾਉਣਾ ਚਾਹੁੰਦੇ ਰੂਫਿੰਗ ਸ਼ੀਟ, ਤਾਂ ਆਪਾਂ ਮੰਨ ਲਓ ਸ਼ਾਂਕੂ ਟਾਈਪ ਆਪਾਂ ਝੁੰਬੀ ਬਣਾਈ ਸੀ ਉਰੇ, ਉਹ ਵੀ ਤੁਹਾਨੂੰ ਆਪਾਂ ਦਿਖਾ ਦਿੰਦੇ ਹੈਗੇ।
ਜੀ ਬਾਈ, ਠੀਕ ਹੈ। ਅੱਛਾ ਬਾਈ, ਇਹਦਾ ਫਿਰ ਖਰਚਾ ਘੱਟ ਆਉਂਦਾ ਬਾਈ?
ਖਰਚਾ ਵੀ ਮੰਨ ਲਓ ਘੱਟ ਆਉਂਦਾ, ਕੁਛ ਇਹਦੀ ਮਜ਼ਬੂਤੀ ਜ਼ਿਆਦਾ ਹੈ ਜੀ ਉਹਦੇ ਨਾਲੋਂ।
ਅੱਛਾ, ਜੇ ਨਹੀਂ ਉਹ ਲਾਉਣੀ ਕਿਤੇ?
ਹਾਂਜੀ ਹਾਂਜੀ, ਜਿਹਨੇ ਨਹੀਂ ਲਾਉਣੀ ਜੀ ਮੰਨ ਲਓ, ਇਹਦਾ ਖਰਚਾ ਵੀ ਘੱਟ ਆਉਂਦਾ।
ਠੀਕ ਹੈ,
ਤੁਸੀਂ ਦੇਖ ਲਓ ਜੀ, ਵਿੱਚੋਂ ਚੈੱਕ ਕਰ ਲਓ, ਮੰਨ ਲਓ ਪੂਰੀ ਖਾਲੀ ਰੱਖੀ ਆਪਾਂ ਨੇ।
ਠੀਕ ਹੈ, ਠੀਕ ਹੈ, ਠੀਕ ਹੈ ਬਾਈ।
ਨਹੀਂ ਕਈ ਬੰਦੇ ਤੇ ਛੱਤ ਪਾ ਦਿੰਦੇ ਨੇ, ਉਹਨੂੰ ਵੱਖਰੀ ਬਾਅਦ ਚ ਬਣਾਉਂਦੇ ਨੇਗੇ।
ਅੱਛਾ ਅੱਛਾ, ਇਹ ਜਿੱਦਾਂ ਤੁਸੀਂ ਇਹ ਟੇਪਰ ਬਣਾਈ ਹੋਈ ਹੈ, ਥੱਲੋਂ ਵੀ ਟੇਪਰ ਹੈ ਨਾ ਬਾਈ?
ਹਾਂਜੀ, ਵਿੱਚੋਂ ਵੀ ਟੇਪਰ ਹੈਗੀ, ਵਿੱਚੋਂ ਆਪਾਂ ਜਿਹੜਾ ਧੂਲਾ ਕਰਿਆ ਜੀ ਸਾਰਾ ਟੇਪਰ ਕਰਿਆ ਸੀਗਾ ਉਹ।
ਠੀਕ ਹੈ ਬਾਈ, ਠੀਕ ਹੈ।
ਇਹ ਸਾਰੀ RC ਬਣੀ ਹੋਈ ਜੀ ਟੋਟਲ।
ਅੱਛਾ ਬਾਈ,
ਹਾਂਜੀ, ਜਿੰਨਾ ਵੀ ਟੇਪਰ ਬਣਾਈ ਸਾਰਾ ਆਪਾਂ ਜਾਲ ਬੰਨ੍ਹ ਕੇ ਘੇਰੇ ਨਾਲ ਇਹਦਾ ਸਾਰੀ ਆਪਾਂ 2.5 ਸੂਤੇ ਸਰੀਏ ਨਾਲ ਫੇਰ ਬਣਾਈ ਹੋਈ ਹੈ ਜੀ ਇਹ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਬਾਈ, ਠੀਕ ਹੈ।
ਹਾਂਜੀ
ਇਹਦੇ ਤੇ ਬਾਈ ਟਾਇਲ ਵੀ ਲੱਗ ਸਕਦੀ ਹੈ ਲਾਉਣੀ ਹੈ ਨਾ?
ਹਾਂਜੀ, ਲਾਉਣੀ ਆ ਰੂਫਿੰਗ ਸ਼ੀਟ ਇਹਦੇ ਉੱਪਰ ਫੇਰ ਵੀ ਲੱਗ ਜੂ ਜੀ, ਨਹੀਂ ਲਾਉਣੀ ਆਪਾਂ ਨੂੰ ਵੈਸੇ ਹੀ ਰੰਗ ਨਾਲ ਸੋਹਣੀ ਲੱਗੂ ਜੀ ਇਹ।
ਠੀਕ ਹੈ, ਠੀਕ, ਠੀਕ ਹੈ ਬਾਈ, ਠੀਕ ਹੈ। ਬਾਈ ਹੋਰੀ ਆਪਣੇ ਨਾਲ ਮੌਜੂਦ ਨੇ ਜੀ, ਜਿਨ੍ਹਾਂ ਦੀ ਇਹ ਕੋਠੀ ਆ। ਡਿਜ਼ਾਈਨ ਤੁਸੀਂ ਦੇਖਿਆ ਸਾਰਾ। ਤੇ ਬਾਈ ਇਹਦੇ 'ਚ ਇੱਕ ਮਟੀਰੀਅਲ ਕਿਹੜਾ ਕਿਹੜਾ ਲੱਗਿਆ ਤੇ ਖਰਚੇ ਦੀ ਗੱਲ ਆਪਣੇ ਇੱਕ ਭਰਾ ਨਾਲ ਕਈ ਜਾਣਨ ਦੀ ਕੋਸ਼ਿਸ਼ ਕਰਦੇ ਵੀ ਸਾਨੂੰ ਐਸਟੀਮੇਟ ਜਿਹਾ ਪਤਾ ਲੱਗ ਜੇ, ਕਿਉਂਕਿ ਜਦੋਂ ਵੀਡੀਓ ਦੇਖਦੇ ਆ ਉਹਨਾਂ ਨੂੰ ਐਸਟੀਮੇਟ ਆ ਜਾਵੇ ਵੀ ਘਰ ਕਿੰਨੇ ਕੁ ਪੈਸੇ 'ਚ ਬਣ ਗਿਆ, ਵੀ ਕੱਲ੍ਹ ਨੂੰ ਆਪਾਂ ਬਣਾਉਣਾ ਆਪਣਾ ਵੀ ਓਨੇ 'ਚ ਬਣ ਸਕਦਾ। ਤੇ ਮਟੀਰੀਅਲ ਕਿਹੜਾ ਕਿਹੜਾ ਯੂਜ਼ ਕੀਤਾ ਬਾਈ ਇਹਦੇ 'ਚ ਸਰੀਏ ਤੋਂ ਲਾ ਕੇ?
ਇਹਦੇ 'ਚ ਵੀਰੇ ਟਾਟਾ ਦਾ ਤਾਂ ਸਰੀਆ ਵਰਤਿਆ ਤੇ ਅਲਟਰਾਟੈਕ ਸੀਮੈਂਟ ਆ।
ਠੀਕ ਹੈ ਜੀ। ਤੇ ਚੁਗਾਠਾਂ ਬਾਈ?
ਕਾਮਧੇਨੂ ਦੀਆਂ ਵੀਰੇ।
ਹਾਂ, ਚੁਗਾਠਾਂ ਕਾਮਧੇਨੂ ਦੀਆਂ। ਤੇ ਟੋਟਲ ਖਰਚਾ ਬਾਈ ਜੇ ਦੇਖੀਏ ਆਪਾਂ 2000 ਏਰੀਆ ਇਹ ਸਾਰਾ ਕਿੰਨਾ ਕੁ ਆ ਗਿਆ ਬਾਈ ਹੁਣ ਤੱਕ?
2000 ਵੀਰੇ। ਹੁਣ ਤੱਕ ਵੀਰੇ 20 ਤੋਂ 21 ਲੱਖ ਰੁਪਇਆ ਖਰਚਾ ਆ ਗਿਆ।
20 ਤੋਂ 21 ਲੱਖ ਰੁਪਏ ਆ ਗਿਆ। ਤੇ POP ਵੀ ਹੋ ਗਈ ਬਾਈ ਵਿੱਚ?
ਹਾਂ ਵੀਰੇ।
ਤੇ ਜੇ ਆਪਾਂ ਗੱਲ ਕਰੀਏ ਬਾਈ ਇਹਦੇ 'ਚ ਇੱਟ ਉੱਟ ਦਾ ਕੀ ਹਿਸਾਬ ਸੀ, ਸਾਰੀ ਨਵੀਂ ਲਾਈ ਹੈ?
ਇਹਦੇ 'ਚ ਵੀਰੇ ਜਿਹੜੀ ਦਾ ਮਤਲਬ ਨਿਉਆਂ ਤੋਂ ਉੱਤੇ ਲਾਈ ਆ, ਉਹਦਾ ਨਵੀਂ ਲਾਈ ਆ, ਜਿਹੜੀ ਨਿਉਆਂ ਤੋਂ ਥੱਲੇ ਆ ਉਹ ਸਾਰੀ ਪੁਰਾਣੀ ਇੱਟ ਲਾਈ ਆ।
ਠੀਕ ਹੈ ਜੀ, ਪਹਿਲਾਂ ਦੀ ਇੱਟ ਸੀ ਆਪਣੇ ਕੋਲ, ਸਾਰੀ ਨਵਾਂ 'ਚ ਪੁਰਾਣੀ ਪਾਤੀ।
ਹਾਂ, ਪਹਿਲਾਂ ਵਾਲੀ ਪੁਰਾਣੀ। ਹਾਂ ਵੀਰੇ।
ਤੇ ਕੋਈ ਜਿਹੜੀ ਕਿ ਮੰਨ ਲਾ ਵੀ ਕੰਧਾਂ ਦਾ ਜਿਵੇਂ ਤੁਸੀਂ ਦੱਸ ਰਹੇ ਸੀ ਵੀ ਇੱਧਰਲੀ ਕੰਧ ਇਹ ਤੁਹਾਡੀ ਪਹਿਲਾਂ ਸੀ?
ਹਾਂ, ਇਹ ਜਿਹੜੀ ਕੰਧ ਸੀ ਨਾ ਥੋੜ੍ਹੀ ਮਤਲਬ 3 ਕੁ ਫੁੱਟ ਪਏ ਊਂ ਤਾਂ ਜ਼ਿਆਦਾ ਸੀ, 3 ਕੁ ਫੁੱਟ ਉਹ ਵਿੱਚ ਹੀ ਲੈ ਲਈ, ਮਤਲਬ ਨਵੀਂ ਇੱਟ ਦੀ ਕੱਢੀ ਹੋਈ ਸੀ ਪਹਿਲਾਂ।
ਠੀਕ ਹੈ, ਠੀਕ ਹੈ, ਠੀਕ। ਵੀਡੀਓ ਨੂੰ ਸ਼ੇਅਰ ਕਰਨਾ ਜੀ, ਕਿਵੇਂ ਲੱਗੀ ਇਹ ਕੋਠੀ ਦਾ ਡਿਜ਼ਾਈਨ ਤੁਹਾਨੂੰ? ਇਹ ਸਿਰਫ ਏਰੀਆ 2000, 1500 ਥੱਲੇ 500 ਉੱਪਰ, ਤੇ 35 ਬਾਏ 42 ਦਾ ਤੁਹਾਡੇ ਕੋਲ ਪਲਾਟ ਹੋਵੇ, ਇਦਾਂ ਦੀ ਕੋਠੀ ਤੁਹਾਡੀ ਬਣ ਸਕਦੀ ਹੈ ਬਾਈ।
ਬਣਦਾ ਜੀ। ਹਾਂਜੀ, 500 ਉੱਪਰ ਹੈ ਜੀ। ਹਾਂਜੀ।
ਤੇ ਬਾਹਰੋਂ ਤੁਸੀਂ ਦਿਖਾ ਦਿਓ ਬਾਈ, ਅੰਦਰੋਂ ਆਪਾਂ ਡਿਜ਼ਾਈਨ ਦਿਖਾਤਾ। ਵੀਡੀਓ ਨੂੰ ਸ਼ੇਅਰ ਕਰਨਾ ਜੀ। ਸਤਿ ਸ਼੍ਰੀ ਅਕਾਲ, ਧੰਨਵਾਦ।